ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਸਾਡਾ Rana Sandhu yaar punjabi channel ਆ, YouTube channel ਆ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੁਹਾਨੂੰ ਪਤਾ ਹੀ ਆ, ਗੋਪੀ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ, ਚਰਚਾ, ਡਿਬੇਟ ਕਰਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਜਿਹੜੇ ਪ੍ਰਵਾਸੀ ਜਿਹੜੇ ਯੂਪੀ, ਬਿਹਾਰ, ਪਟਨਾ ਤੋਂ ਭਈਏ ਆਏ ਜਿਹੜੇ ਆਪਣੇ, ਉਹ ਜਿਹੜਾ 5 ਸਾਲਾਂ ਦਾ ਬੱਚਾ ਮਾਰਿਆ ਨਾ ਹੁਸ਼ਿਆਰਪੁਰ, ਉਹਦੇ ਕਰਕੇ ਬਹੁਤ ਵੱਡੀ ਪ੍ਰੋਬਲਮ ਹੋ ਰਹੀ ਆ। ਸਿਆਸਤ ਵੀ ਹੋ ਰਹੀ, ਪਾਰਲੀਮੈਂਟ ਭਗਵੰਤ ਮਾਨ ਨੇ ਵੀ ਬੋਲਿਆ ਵਾ। ਪਰ ਇਹ ਚਲੋ ਮੰਨਦੇ ਆ ਵੀ ਗਲਤੀਆਂ ਹੁਣ ਪਰਿਵਾਰ 'ਚੋਂ ਗਲਤੀਆਂ ਹੋ ਜਾਂਦੀਆਂ, ਇਹ ਥੋੜ੍ਹਾ ਵੀ ਆਪਾਂ ਨੂੰ ਸਾਰੇ ਪਰਿਵਾਰ ਨਾਲ ਨਹੀਂ ਬੋਲਦੇ, ਗਲਤੀਆਂ ਮਾਫ ਵੀ ਕਰਨੀਆਂ ਦੇਣੀਆਂ ਚਾਹੀਦੀਆਂ। ਹੁਣ ਵੇਖੋ ਪੁਰਤਗਾਲ, ਜਰਮਨੀ, ਅਮਰੀਕਾ, ਕੈਨੇਡਾ, ਹੁਣ ਪੰਜਾਬੀ ਵੀਰਾਂ ਤੋਂ ਨਹੀਂ ਗਲਤੀਆਂ ਹੁੰਦੀਆਂ। ਉਹ ਟਰੱਕ ਡਰਾਈਵਰ ਜਿਹੜਾ ਅਮਰੀਕਾ ਜਿਹਨੇ ਟਰੱਕ ਮਾਰਿਆ, 45 ਸਾਲ ਦੀ ਸਜ਼ਾ ਹੋਈ, ਤੇ ਫਿਰ ਡੋਨਾਲਡ ਟਰੰਪ ਕਹਦੇ ਵੀ ਹੁਣ ਜਿਹੜੇ ਪੰਜਾਬੀ ਇੱਕ ਨੇ ਕੀਤੀ ਤੇ ਮੈਂ ਬਾਕੀਆਂ ਨੂੰ ਮੈਂ ਦੂਜਾ ਲਾਇਸੈਂਸ ਦੇਣਾ ਨਹੀਂ ਆ। ਤੇ ਇਸ ਕਰਕੇ ਬੇਨਤੀ, ਹੁਣ ਭਗਵੰਤ ਮਾਨ ਦਾ ਕੱਲ੍ਹ ਇੰਟਰਵਿਊ ਬਿਆਨ ਆਇਆ, ਉਹਦੀ ਸਪੀਚ ਬਿਆਨ ਆਇਆ ਵਾ, ਉਹ ਆਂਦਾ ਵੀ ਜਿੰਨੇ ਆਪਣੇ ਪੰਜਾਬੀ ਵੀਰਾਂ ਨੂੰ ਉੱਧਰ ਪੈਲੀਆਂ ਬਣਾਈਆਂ ਯੂਪੀ 100 100 150 150 ਕਿੱਲਾ, ਕਿਉਂਕਿ ਮੇਰਾ ਨਾਨਾ ਨਾਨਕਾ ਪਰਿਵਾਰ ਉੱਥੇ ਲਖਨਊ ਲਾਗੇ, ਉਹਨਾਂ 70 ਕਿੱਲੇ ਪੈਲੀ ਬਣਾਈ ਆ। ਉੱਥੇ ਸਾਰੇ ਮੁਸਲਮਾਨ ਵੀ ਕੰਮ ਕਰਦੇ ਆ ਪੈਲੀ 'ਚ, ਭਈਏ ਵੀ ਕੰਮ ਕਰਦੇ। ਹੁਣ ਫਿਰ ਮੁਸਲਮਾਨ ਆਂਦੇ ਆ ਵੀ ਸਾਡੇ ਉੱਧਰ ਯੂਪੀ 'ਚ ਆਏ ਪੰਜਾਬੀ ਕਿੰਨੇ ਆਏ ਆ, ਫਿਰ ਇਸ ਕਰਕੇ ਮੁਸ਼ਕਲ ਉਹ ਵੀ ਕੱਢਣਗੇ ਫਿਰ ਪੰਜਾਬੀਆਂ ਨੂੰ, ਫਿਰ ਚੰਗਾ ਥੋੜ੍ਹਾ ਲੱਗਦਾ। ਚਲੋ ਮੰਨਦੇ ਆ ਗਲਤੀਆਂ ਹੋ ਜਾਂਦੀਆਂ ਪਰਿਵਾਰ 'ਚ, ਹੁਣ ਆਪਣੇ ਵੀਰ ਤੋਂ ਵੀ ਅਗਰ ਗਲਤੀ ਹੋਈ ਆ, ਜਿੰਨੇ
ਉਹਨੂੰ ਸਜ਼ਾ ਦੇਣਗੇ।
ਹਾਂ, ਉਹਨੂੰ ਸਜ਼ਾ ਦੇਣ,
ਜਿੰਨੇ 5 ਸਾਲਾਂ ਦੇ ਬੱਚੇ ਦਾ ਕਤਲ ਕੀਤਾ ਉਹਨੂੰ ਸਜ਼ਾ ਜਾਂ ਫਾਂਸੀ ਜਾਂ ਉਮਰ ਕੈਦ ਦੀ ਸਜ਼ਾ ਦੇਣ, ਚਲੋ ਵੱਖਰੀ ਗੱਲ ਆ।
ਉਹਨੂੰ ਸਜ਼ਾ ਫਾਂਸੀ ਦੇਣ।
ਉਹਦੇ ਪਰਿਵਾਰ ਦੀ ਵੀ ਇੰਟਰਵਿਊ ਆਈ, ਉਹਨੂੰ ਮਿਲ ਗਈ ਸਜ਼ਾ, ਫੜਿਆ ਵੀ ਗਿਆ ਬੰਦਾ। ਪਰ ਹੁਣ ਜਰਮਨੀ, ਪੁਰਤਗਾਲ ਜਰਮਨ ਮੇਰੇ ਮਾਮੇ ਦੇ ਮੁੰਡੇ ਗਏ, ਉਹ ਵੀ ਆਂਦੇ ਉੱਥੇ ਪ੍ਰਵਾਸੀ ਭਈਏ ਕੱਢ ਦੇਣੇ ਆ, ਕਿਉਂਕਿ ਉਹ ਵੀ ਵੀਜ਼ਾ ਲੈ ਕੇ ਗਏ। ਹੁਣ ਵੇਖੋ ਆਪਣੇ ਇੱਧਰ ਪੇਂਟ ਵਾਲੇ ਭਈਏ ਹਨ, ਕਲੀ ਵਾਲੇ ਭਈਏ ਹਨ, ਸਬਜ਼ੀਆਂ ਰੇਹੜੀਆਂ ਲਾਉਂਦੇ ਭਈਏ, ਉਹ ਵੀ ਆਲੂ ਗੰਢਾ, ਟਮਾਟਰ ਸਾਰਾ ਕੁਝ ਵੇਚਦੇ।
ਗੰਨੇ ਪੈਲੀ ਪੱਥਰ ਵਾਲੇ, ਪੱਥਰ ਲਾਉਂਦਾ ਕੋਈ।
ਕਿਉਂਕਿ ਇੱਦਾਂ ਪਤਾ ਕੀ ਆ, ਇੱਦਾਂ ਹੁਣ ਪੰਜਾਬੀ ਤੇ ਸਾਰਾ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਈ ਜਾਂਦੇ ਜਿਹੜੇ ਯੰਗ ਮੁੰਡੇ ਆਏ। ਇਸ ਕਰਕੇ ਬੇਨਤੀ ਆ ਵੀ ਚਲੋ ਮੰਨਦੇ ਗਲਤੀਆਂ ਹੋ ਜਾਂਦੀਆਂ, ਗਲਤੀਆਂ ਨੂੰ ਮਾਫ ਕਰਨਾ ਵੀ ਸਿੱਖੋ। ਹੁਣ ਵੇਖੋ ਭਗਵੰਤ ਮਾਨ ਸੀਐਮ ਸਾਹਿਬ ਨੇ ਵੀ ਕਿਹਾ ਵੀ ਚਲੋ ਮੰਨਦੇ ਆ, ਉਹਨੇ ਇਹ ਵੀ ਗੱਲ ਕਹੀ, ਉਹਦਾ ਯੂਪੀ ਜਿੰਨੇ ਆਪਣੇ ਪੰਜਾਬੀ ਗਏ ਫਿਰ ਉਹ ਵੀ ਕੱਢਣੇ ਪੈਣੇ ਆਪਾਂ ਨੂੰ। ਜਿੰਨਾ ਉੱਥੇ ਵੇਖੋ ਕਿੰਨੇ ਕਿੰਨੇ ਆੜ੍ਹਤੀਏ ਬੈਠੇ, ਕਿੱਡੇ ਕਿੱਡੇ ਵੱਡੇ ਉੱਥੇ ਮਿੱਲਾਂ ਵਾਲੇ ਬੈਠੇ, ਗੰਨਾ ਪਤਾ 100 100 150 150 ਕਿੱਲਾ ਪੈਲੀ ਆ, ਸਭ ਤੋਂ ਜ਼ਿਆਦਾ ਪੈਲੀ ਯੂਪੀ 'ਚ ਆ। ਜਿਹੜੇ ਉਦੋਂ 10 10 8 9 9 9 ਕਿੱਲੇ ਵਾਲੇ ਪਹਿਲਾਂ ਗਏ, ਜਦੋਂ 1984 ਦਾ ਮਾਹੌਲ ਖਰਾਬ ਸੀ ਪੰਜਾਬ 'ਚ, ਉਦੋਂ ਦੇ ਲੋਕ ਉੱਥੇ ਗਏ ਆ। ਮੇਰੇ ਨਾਨਕਾ ਪਰਿਵਾਰ ਉਦੋਂ ਦਾ ਗਿਆ 1984 ਦਾ ਉੱਥੇ, ਉਹਨਾਂ ਪੈਲੀਆਂ ਬੜੀਆਂ ਬਣਾਈਆਂ, 40 40 50 50 ਕਿੱਲੇ ਪੈਲੀ ਆ। ਤੇ ਉੱਥੇ ਫਿਰ ਭਈਏ ਕਹਿਣਗੇ ਵੀ ਸਾਡੇ ਪੰਜਾਬੀ ਕੰਮ ਕਰਦੇ ਇੱਥੇ ਸਾਡੇ ਕੋਲ ਆ, ਤਾਂ ਅਸੀਂ ਵੀ ਫਿਰ ਕੱਢੀਏ। ਤੇ ਹੁਣ ਵੇਖੋ ਵੀ ਹੁਣ ਐਕਸਪੋਰਟ ਦਾ ਕੰਮ ਕਿੰਨਾ, ਭਈਏ ਮਤਲਬ ਆ ਜਿਹੜਾ ਝੋਨਾ ਕਣਕ ਆ ਉੱਥੇ ਸਾਰਾ ਯੂਪੀ ਵਾਲੇ ਭਈਏ ਕੰਮ ਕਰਦੇ, ਰੇਹੜੀਆਂ ਲਾਉਂਦੇ ਭਈਏ, ਪੇਂਟ ਵਾਲੇ ਭਈਏ, ਮੰਡੀ 'ਚ ਭਈਏ ਆਪਣੇ ਹਨਾ।
ਮੰਡੀ ਦਾ ਕੰਮ
ਇਹ ਯਾਰ ਉਹਨੇ ਰੋਜੀ ਰੋਟੀ ਤੇ ਥੋੜ੍ਹਾ ਲੱਤ ਮਾਰਨੀ ਆਪਾਂ। ਚਲੋ ਮੰਨਦੇ ਗਲਤੀਆਂ ਹੋ ਜਾਂਦੀਆਂ, ਪਰਿਵਾਰ 'ਚ ਵੀ ਗਲਤੀਆਂ ਹੋ ਜਾਂਦੀਆਂ ਵਾ। ਕੋਈ ਮੰਨ ਲਓ ਵੀ ਪਰਿਵਾਰ 'ਚ ਗਲਤੀਆਂ, ਥੋੜ੍ਹਾ ਸਾਰੇ ਪਰਿਵਾਰ ਨਾਲ ਨਹੀਂ ਬੋਲਦੇ ਆਪਾਂ, ਧੱਕਾ ਮੁੱਕੀ ਕਰਦੇ ਹਾਂ, ਗਾਲੀ ਗਲੋਚ ਕਰਦੇ, ਫਿਰ ਵੀ ਮਾਫ ਕਰਨਾ ਸਿੱਖੋ।
ਬਹੁਤ ਗਲਤ ਕੰਮ।
ਇਹ ਆਪਣੇ ਸੀਐਮ ਸਾਹਿਬ ਨੇ ਵੀ ਕਹਿ ਵੀ ਚਲੋ ਮੰਨਦੇ ਗਲਤੀ ਹੋ ਗਈ, ਉਹਨੂੰ ਸਜ਼ਾ ਜਾਂ ਮੌਤ ਮਿਲਣੀ ਚਾਹੀਦੀ ਜਿਹੜੇ ਬੱਚੇ ਨੂੰ 5 ਸਾਲਾਂ ਦਾ ਕਤਲ ਕੀਤਾ ਵਾ। ਇਸ ਕਰਕੇ ਸਾਡੀ ਬੇਨਤੀ, ਹੁਣ ਵੇਖੋ ਆਪਣਾ ਉੱਧਰ ਪੰਜਾਬੀ ਮੁੰਡੇ ਗਏ, ਗੋਰੇ ਅੰਗਰੇਜ਼ਾਂ ਲੜ ਪੈਂਦੇ ਆ, ਉਹ ਫਿਰ ਕੱਲ੍ਹ ਨੂੰ ਆਖਣਗੇ ਵੀ ਪੰਜਾਬੀ ਸਾਡੇ ਨਾਲ ਲੜਦੇ ਤਾਂ ਅਸੀਂ ਪੰਜਾਬ 'ਚ ਵੜਨ ਨਹੀਂ ਦੇਣੇ ਬਾਹਰ। ਇਸ ਕਰਕੇ ਬੇਨਤੀ, ਹੁਣ ਪੁਰਤਗਾਲ, ਜਰਮਨ, ਕੈਨੇਡਾ, ਅਮਰੀਕਾ ਸਾਰੇ ਰੌਲਾ ਪਿਆ ਵਾ ਕਿ ਪ੍ਰਵਾਸੀ ਆਪਣੇ ਆਉਣ ਨਹੀਂ ਦੇਣੇ ਭਈਏ। ਭਈਏ ਵੇਖੋ ਪਿਆਰ ਪ੍ਰੇਮ ਪਿਆਰ ਚਲੋ ਮੰਨਦੇ ਗਲਤੀਆਂ ਹੋ ਜਾਂਦੀਆਂ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਇਸ ਕਰਕੇ ਬੇਨਤੀ ਆ ਵੀ ਜਿਹੜੇ ਕੈਨੇਡਾ, ਅਮਰੀਕਾ ਉਹ ਵੀ ਪ੍ਰੋਟੈਕਸ਼ਨ ਆਪਣੇ ਬੰਦੇ ਕਰਦੇ ਆ, ਉੱਧਰ ਡੀਪਲੀ ਆਪਣੇ ਹੀ ਕਰਦੇ, ਉਹਦੇ ਧਰਨੇ ਲਾਉਣ ਦੇ ਪੰਜਾਬੀ ਵੀਰ ਵੀ ਇਹਨਾਂ ਨਾਲ ਹੀ ਰਹਿਣਾ ਨਹੀਂ ਆ। ਹੁਣ ਪਾਕਿਸਤਾਨੀ, ਨੇਪਾਲੀਏ, ਜਾਪਾਨ, ਭੂਟਾਨ ਵਾਲੇ ਸਾਰੇ ਉੱਥੇ ਦੁਬਈ ਲੇਬਰ ਇਕੱਠੇ ਭਰਾ ਕਰਦੇ, ਪਾਕਿਸਤਾਨੀ ਵੀ ਕਰਦੇ। ਚਲੋ ਮੰਨਦੇ ਗਲਤੀਆਂ ਹੋ ਜਾਂਦੀਆਂ ਵਾ, ਪਰ ਜਿਹੜਾ ਬੰਦਾ ਗਲਤੀ ਮੰਨ ਗਿਆ ਉਹਦੇ ਨਾਲ ਦੀ ਉਹਨੂੰ ਵੱਡੀ ਸਜ਼ਾ ਕੀ ਦੇਣੀ? ਜਦੋਂ ਮੰਨ ਹੀ ਗਿਆ ਉਹ ਆਂਦਾ ਚੱਲ ਹਾਂ ਵੱਖਰੀ ਗੱਲ, ਮਤੇ ਪਾਸ ਕਰੋ, ਮਤਲਬ ਆਪਣੇ ਪਿੰਡਾਂ ਦੇ ਸਰਪੰਚਾਂ ਮਤੇ ਵੈਰੀਫਿਕੇਸ਼ਨ ਕਰੋ, ਇਹਨਾਂ ਦੀ ਆਧਾਰ ਕਾਰਡ ਲਓ, ਇਹਨਾਂ ਦਾ ਪੈਨ ਕਾਰਡ ਲਓ, ਥਾਣੇ ਇਹਨਾਂ ਦਾ ਸਾਂਝ ਕੇਂਦਰ ਵੈਰੀਫਿਕੇਸ਼ਨ ਕਰਾਓ।
ਹੋਰ ਕੀ ਚਾਹੀਦੀ ਜੇ ਮੰਨ ਹੀ ਗਿਆ।
ਜਿੱਦਾਂ ਹੁਣ ਆਪਣੇ ਆੜ੍ਹਤੀਏ ਬੰਦੇ ਆ, ਉਹ ਆੜ੍ਹਤੀਏ ਬੰਦੇ ਹੁਣ ਨਾਲ ਆਪਣੇ ਸਰੀ ਦੇ ਨਾਲ ਜ਼ਿਮੀਂਦਾਰ ਬੰਦੇ ਨਾਲ ਭਈਏ ਰੱਖਣੇ ਪੈਂਦੇ, ਮੱਝਾਂ ਦਾ ਫੋਸ ਚੁੱਕਦੇ ਆ, ਪੱਠੇ ਲਿਆਉਂਦੇ ਆ, ਕਿੰਨਾ ਕੋਈ ਆੜ੍ਹਤੀ ਆਪਣੇ ਭਈਆਂ ਨੂੰ ਰੱਖਣਾ ਹੀ ਪੈਂਦਾ ਪੰਜਾਬੀਆਂ ਦੇ ਘਰੇ।
ਪ੍ਰੂਫ ਲੈਣ, ਪੱਕੇ ਪ੍ਰੂਫ।
ਬਸ ਉਹ ਥੋੜ੍ਹਾ ਲਿਖਾ ਲਿਆ ਕਰੋ ਥਾਣੇ ਵੀ ਇਹਦਾ ਆਧਾਰ ਕਾਰਡ, ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ, ਪਟਨਾ ਬਿਹਾਰ ਯੂਪੀ ਤੋਂ ਕੋਈ ਗਲਤ ਕੰਮ ਕਰਕੇ ਪੰਜਾਬ 'ਚ ਨਾ ਆਇਆ ਹੋਵੇ, ਇਹ ਥੋੜ੍ਹਾ ਡਰ ਹੁੰਦਾ।
ਹਾਂ, ਇਹ ਡਰ ਹੁੰਦਾ।
ਇਸ ਕਰਕੇ ਥਾਣਿਓਂ ਲਿਖਾਓ ਵੈਰੀਫਿਕੇਸ਼ਨ, ਉਹਦਾ ਆਧਾਰ ਕਾਰਡ ਲਓ, ਪ੍ਰੂਫ ਲਓ, ਉਹਦਾ ਬੱਚਾ ਪਰਿਵਾਰ ਸਾਰਾ ਕੁਛ ਐਫੀਡੇਵਿਟ। ਜਿੱਦਾਂ ਹੁਣ ਆਪਾਂ ਵਿਆਜੀ ਪੈਸੇ ਦਿੰਦੇ ਹਾਂ, ਵਿਆਜੀ ਪੈਸੇ ਆਪਾਂ ਵਿਖਾਉਂਦੇ ਨਹੀਂ, ਐਫੀਡੇਵਿਟ ਕਰਾ ਲੈਂਦੇ ਹਾਂ ਵੀ ਬੰਦਾ ਮੁੱਕਰੇ ਨਾ, ਉਹ ਫਿਰ ਥਾਣੇ ਕਚਹਿਰੀ ਪੂਰੀ। ਹੁਣ ਜਿੱਦਾਂ ਚੈੱਕ ਲੈ ਲੈਂਦੇ ਹਾਂ ਆਪਾਂ, ਜਿਹੜੇ ਕੋਈ ਮਤਲਬ ਜਿੱਦਾਂ ਜਦੋਂ ਆਪਾਂ ਵਿਆਜੀ ਪੈਸੇ ਦਿੰਦੇ ਚੈੱਕ ਲੈਂਦੇ ਹਾਂ, ਚੈੱਕ ਦੀ ਬੜੀ ਵੱਡੀ ਮਾਨਤਾ, ਜੇ ਚੈੱਕ ਲੱਗ ਜਾਂਦੇ ਸਿੱਧੀ ਉਹਨੂੰ ਹਾਈ ਕੋਰਟ ਸੁਪਰੀਮ ਕੋਰਟ ਆਪਾਂ ਜਾ ਸਕਦੇ ਹਾਂ। ਇਸ ਕਰਕੇ ਹੁਣ ਜ਼ਿਮੀਂਦਾਰਾਂ ਦਾ ਨਹੀਂ ਸਰਦਾ ਆਪਣੇ ਬੰਦਿਆਂ ਦਾ, ਭਈਆਂ ਦਾ ਕੋਈ ਸਪਰੇਅ ਜਾਂ ਕੋਈ ਵੀ ਕਰਨਾ।
ਸੁਪਰੀਮ ਕੋਰਟ
ਹੁਣ ਸਾਰੇ ਹੁਣ ਵੇਖੋ ਪੇਂਟ ਭਈਆ, ਕਲੀ ਭਈਆ।
ਸਾਰੇ ਕੰਮ ਕਰਦੇ ਆ। ਹਾਂ।
ਹੁਣ ਸਾਡਾ ਲੰਮਾ ਵੀਰ ਜੋਤੀ ਸ਼ਾਹ ਦੇ ਨੇ ਟਰਾਂਸਪੋਰਟ, ਇਹਨਾਂ ਦੇ ਵਲੌਗ ਬਣਾਵਾਂਗੇ ਵੀ ਕੀ ਕੀ ਇਹਨਾਂ ਨੂੰ ਮੁਸ਼ਕਲ ਆ। ਦੱਸੋ ਵੀਰ ਜੀ, ਤੁਸੀਂ ਥੋੜ੍ਹਾ ਕਿੰਨੀ ਰਾਏ ਦਿੰਦੇ ਵੀ ਭਈਆਂ ਨੂੰ ਬਾਹਰ ਕੱਢਣਾ ਚਾਹੀਦਾ ਕਿ ਨਹੀਂ ਚਾਹੀਦਾ?
ਭਈਆਂ ਨੂੰ ਵੀ 150% ਵੀ ਕੰਮ ਕਰਾਉਣਾ ਪੈਂਦਾ ਉਹਨਾਂ ਤੋਂ।
ਕਰਾਉਣਾ ਪੈਂਦਾ
ਕਿਵੇਂ ਘਰ 'ਚ ਜਿਸ ਤਰ੍ਹਾਂ ਕਿ ਮੇਰੇ ਵਰਗੇ ਨੇ ਪੱਥਰ ਲਵਾਉਣਾ ਤਾਂ ਵੀ ਭਈਆਂ ਤੋਂ, ਉਹਨਾਂ ਤੋਂ ਬਗੈਰ ਕੰਮ ਨਹੀਂ ਹੁੰਦਾ। ਤੇ ਜੇ ਮੰਡੀ ਕਰ ਲਾਈਏ ਹਿਸਾਬ ਆਪਣੇ ਆੜ੍ਹਤੀ ਆ ਵੀ ਉਹ ਵੀ ਮੰਡੀ 'ਚ ਉਹਨਾਂ ਨੂੰ ਰੱਖਣਾ ਹੀ ਪੈਂਦਾ ਸੀਜ਼ਨ 'ਤੇ। ਤੇ ਜੇ ਝੋਨਾ ਲਵਾਉਣਾ ਵਾ ਵੀ ਉਹ ਵੀ ਉਹਨਾਂ ਬਿਹਾਰ 'ਚੋਂ ਆ ਕੇ ਝੋਨਾ ਆਪਣਾ ਜ਼ਿਮੀਂਦਾਰਾਂ ਦਾ ਭਰਾਵਾਂ ਦਾ ਲਾਉਣਾ ਹੀ ਲਾਉਣਾ, ਵੀ ਉਹਨਾਂ ਬਗੈਰ ਮਿੰਟ ਨਹੀਂ ਸਰਦਾ ਜੀ, ਗੁਜ਼ਾਰਾ ਨਹੀਂ ਆ।
ਇਹ। ਹਾਂ, ਹੁਣ ਵੇਖੋ ਲੰਮੇ ਵੀਰ ਨੇ ਕਿੱਡੀ ਵਸਿਆ ਵੀ ਨਹੀਂ 50-60% ਆਪਣਾ ਪੰਜਾਬੀ ਵੀਰਾਂ ਜ਼ਿਮੀਂਦਾਰਾਂ ਵੀਰਾਂ ਨਹੀਂ ਸਰਦਾ ਭਈਆਂ ਦੇ। ਹੁਣ ਮੰਨ ਲਓ ਵੀ ਜਿਹੜੀ ਸੜਕ ਬਣਦੀ, ਪੁਲ ਬਣਦੇ ਆ, ਇਹ ਭਈਏ ਬਣਾਉਂਦੇ ਆ, ਆਪਣੇ ਪੰਜਾਬੀ ਨਹੀਂ ਬਣਾ ਸਕਦੇ।
ਉਹ ਵੀ ਭਈਏ ਬਣਾਉਂਦੇ ਆ ਜੀ।
ਮੁੜਕਾ ਆ ਗਿਆ ਧੁੱਪ ਬੜੀ, ਮੁੜਕਾ ਆ ਗਿਆ ਧੁੱਪ ਬੜੀ, ਬਸ ਇਹੋ ਹੀ ਆਪਣੇ ਦੋ ਤਿੰਨ ਡਾਇਲੋਗ। ਉੱਧਰ ਜਾ ਕੇ ਆਪਣੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਧਰ ਵੀ ਜਿੱਦਾਂ ਹੁਣ ਆਪਣਾ ਪੁਰਤਗਾਲ, ਜਰਮਨ ਹੋ ਗਿਆ, ਉੱਧਰ ਕਿੰਨੂਆਂ ਦੇ ਬਾਗ ਆ, ਉਹ ਕਿੰਨੂ ਤੋੜਦੇ ਆ ਆਪਣੇ ਪੰਜਾਬੀ ਵੀਰ।
ਫਲਾਂ ਦੀ ਖੇਤੀ ਉਧਰ ਤੋੜਦੇ,
ਉੱਧਰ ਇਹ ਆ ਵੀ ਮੌਸਮ ਵਧੀਆ, ਹੁਣ ਇੰਗਲੈਂਡ ਕੰਸਟਰਕਸ਼ਨ ਦਾ ਕੰਮ, ਲੱਕੜ ਦਾ ਕੰਮ, ਉੱਥੇ ਲੈਂਟਰ ਪੈਂਦੇ, ਸਾਡੇ ਬੰਦੇ ਗਏ ਇੰਗਲੈਂਡ। ਉੱਧਰ ਇਹ ਵੀ ਵੇਂਹਦਾ ਨਹੀਂ ਕੋਈ ਤੇ ਪੈਸੇ ਜਿਹੜਾ 5-7 ਹਜ਼ਾਰ ਇੱਧਰ ਦਾ ਬਣ ਜਾਂਦਾ, ਇਹ ਵੱਡੀ ਪ੍ਰੋਬਲਮ ਆ। ਇਸ ਕਰਕੇ ਬੇਨਤੀ ਆ ਵੀ ਸੀਐਮ ਸਾਹਿਬ ਨੇ ਵੀ ਕਿਹਾ ਵੀ ਇਹਨਾਂ ਨੂੰ ਚਲੋ ਮੰਨਦੇ ਗਲਤੀਆਂ ਹੋ ਗਈਆਂ ਤਾਂ ਇੱਦਾਂ ਨਾ ਕਰੋ, ਕਿਉਂਕਿ ਆਪਣਾ ਵੀ ਪੰਜਾਬੀ ਵੀਰ ਬਾਹਰ ਗਏ ਆ।
ਗਲਤੀ ਮਾਫ ਕਰੋ।
ਜੇ ਅੰਗਰੇਜ਼ ਕੱਲ੍ਹ ਨੂੰ ਕਹਿਣ ਵੀ ਇਹਨਾਂ ਨੂੰ ਐਂਟਰ ਨਹੀਂ ਹੋਣ ਦੇਣਾ, ਹੁਣ ਆਪਣੇ ਤੋਂ ਵੀ ਗਲਤੀਆਂ ਹੁੰਦੀਆਂ ਹੀ ਆ। ਹੁਣ ਕੈਨੇਡਾ, ਬਰੈਂਪਟਨ, ਵਿਨੀਪੈਗ ਇਹ ਬੰਦੇ ਲੜ ਪੈਂਦੇ, ਆਪਸ ਵਿੱਚ ਪੰਜਾਬੀ ਲੜ ਪੈਂਦੇ ਆ, ਹਨਾ। ਫਿਰ ਇਹ ਕਹਿਣ ਨੂੰ ਕੱਲ੍ਹ ਨੂੰ ਜਸਟਿਨ ਟਰੂਡੋ ਕਹੂਗਾ ਵੀ ਇਹ ਮਾਹੌਲ ਖਰਾਬ ਕਰਦੇ ਪੰਜਾਬੀ ਆਣ ਕੇ ਜ਼ਿਮੀਂਦਾਰ ਭਰਾ ਆਪਣੇ ਉੱਧਰੋਂ। ਇਸ ਕਰਕੇ ਹੁਣ ਵੇਖੋ ਆਪਣਾ ਨਹੀਂ ਸਰਦਾ ਬਈਆਂ ਬਿਨਾਂ, ਨਾ ਕਿ ਬਿਨਾਂ ਨਹੀਂ ਸਰਦਾ ਵੀਰ, ਦੁੱਧ ਦਹੀਂ ਤੋਂ ਬਿਨਾਂ ਨਹੀਂ ਸਰਦਾ, ਆਪਣਾ ਮੱਝ ਤੋਂ ਬਿਨਾਂ ਨਹੀਂ ਸਰਦਾ, ਰੋਟੀ ਚਾਹ ਤੋਂ ਬਿਨਾਂ ਨਹੀਂ ਸਰਦਾ, ਤਾਂ ਉਹ ਫਿਰ ਵੀ ਆਪ ਕਿਉਂਕਿ ਉਹ ਰੋਜੀ ਰੋਟੀ ਹੈ।
ਗੁਜ਼ਾਰਾ ਨਹੀਂ ਨਾ,
ਹੁਣ ਵੇਖੋ ਵੱਡੇ ਵੱਡੇ ਪੁਲ ਬਣਦੇ ਹਨਾ, ਬ੍ਰਿਜ ਬਣਦੇ, ਕਿੱਥੋਂ ਪੰਜਾਬੀ ਬਣਾ ਲੈਣਗੇ?
ਰੋਜੀ ਰੋਟੀ ਉਹਨਾਂ ਦੀ।
ਇਹ ਆਪਣੇ ਖਾਲੀ ਹੋ ਰਿਹਾ ਪੰਜਾਬ। ਇੱਕ ਨਸ਼ਿਆਂ ਨੇ ਖਾ ਲਿਆ ਪੰਜਾਬ, ਇੱਕ ਨਸ਼ਿਆਂ ਨੇ ਖਾ ਲਿਆ ਪੰਜਾਬ, ਇੱਕ ਪੰਜਾਬ ਬਾਹਰ ਜਾ ਰਿਹਾ ਵਾ, ਇੱਕ ਚਿੱਟਾ ਖਾਈ ਜਾਂਦਾ ਵਾ, ਤੇ ਉਹ ਆਂਦੇ ਸਾਡਾ ਕੈਨੇਡਾ ਅਮਰੀਕਾ ਵਾ ਪੰਜਾਬ, ਸਾਡਾ ਕੈਨੇਡਾ ਤੇ ਅਮਰੀਕਾ ਵਾ ਪੰਜਾਬ।
ਆਬਾਦੀ ਖਾਲੀ ਹੁੰਦੀ, ਆਬਾਦੀ ਆਬਾਦੀ ਖਾਲੀ,
ਮੈਂ ਕਹੀ ਬਈ ਹੁਣ ਵੇਖੋ ਸਾਡੇ ਲਾਗੇ ਭਈਆ ਉਹ ਘੱਟੋ ਘੱਟ 5-10 ਹਜ਼ਾਰ ਇੱਕ ਦਿਨ ਦਾ ਉਹਦੀ ਮਤਲਬ ਇਨਕਮ ਆ।
ਦਿਹਾੜੀ ਮਿਹਨਤ।
ਕੇਲੇ, ਸੇਬ, ਪਪੀਤਾ, ਸੰਤਰਾ 5-10 ਹਜ਼ਾਰ ਇੱਕ ਦਿਨ ਦਾ ਦੱਸਣ ਡਿਆ ਤੁਹਾਨੂੰ ਮੈਂ।
ਜੂਸ ਵਾਲੀ ਰੇਹੜੀ ਲਾ ਲਓ, ਉਹ ਵੀ ਉਹਨਾਂ ਦੀ
2, 1.5, 2 ਲੱਖ ਰੁਪਈਆ ਉਹਦਾ ਇੱਕ ਮਹੀਨੇ ਦੀ ਆਮਦਨ ਆ, 2 ਲੱਖ ਰੁਪਈਆ।
ਇੱਕ ਮਹੀਨੇ ਦੀ।
ਤੇ ਤੁਸੀਂ ਵੇਖ ਵੀ ਜੇ ਲਾਈਵ ਵੇਖ ਵੀ ਸਕਦੇ, ਮੈਂ ਤੁਹਾਨੂੰ ਐਡਰੈਸ ਵੀ ਦੇ ਦੂੰਗਾ ਆਪਣਾ, ਜਿਹੜਾ ਆਪਣੀ ਕਚਹਿਰੀ ਪੱਟੀ ਵਾਲੀ, ਉਹ ਡੀਸੀ ਦਫ਼ਤਰ, ਜਿਹੜਾ ਡੀਐਸਪੀ ਦਾ ਦਫ਼ਤਰ ਹੈ ਰਾਧੂ।
ਡੀਸੀ ਦਫ਼ਤਰ ਆ, ਬੱਸ ਅੱਡੇ ਲਾਗੇ ਵੀ ਹੈਗੇ, ਉਹ ਵੀ ਜੂਸ ਬਣਾਉਂਦੇ ਆ।
ਹਾਂ, ਹੁਣ ਵੀਰ ਹੁਣ ਰੇਹੜੀਆਂ ਵਾਲੇ, ਹੁਣ ਤੁਸੀਂ ਮੰਡੀ ਚੱਲ ਜਾਓ, ਸਬਜ਼ੀ ਮੰਡੀ ਚੱਲ ਜਾਓ, ਸਾਰੇ ਭਈਏ।
ਉਹਨਾਂ ਤੋਂ ਜੂਸ ਪੀਦਾ, ਆਪਣੇ ਵਰਗੇ ਜੂਸ ਪੀਂਦੇ ਸਾਰੇ।
ਪੰਜਾਬੀ ਆਪਣਾ ਤਾਂ ਬਾਹਰ ਜਾ ਰਿਹਾ, ਪੰਜਾਬ ਤਾਂ ਖਾਲੀ ਹੋ ਰਿਹਾ ਵਾ। ਹੁਣ ਸਾਡੇ ਲਾਗੇ ਕਿੰਨੀਆਂ ਹੀ ਕੋਠੀਆਂ ਵਿਹਲੀਆਂ ਵਾ, ਕੌਣ ਬਾ ਉੱਥੇ ਭਈਏ ਬਹਿੰਦੇ ਆ, ਬਾਅਦ 'ਚੋਂ ਕਬਜ਼ਾ ਕਰ ਲੈਂਦੇ ਆ, ਬਾਅਦ 'ਚੋਂ ਮੁਸ਼ਕਲ ਹੁੰਦੀ ਆ।
ਆਬਾਦੀ ਖਾਲੀ ਹੁੰਦੀ।
ਜੇ ਕਿਸੇ ਨੂੰ ਮਕਾਨ ਵੀ ਕਿਰਾਏ 'ਤੇ ਦੇਣਾ, ਕੋਈ ਥਾਣੇ ਕੋਈ ਵੈਰੀਫਿਕੇਸ਼ਨ ਕਰਾ ਲਓ ਵੀ ਇੰਨੇ 2 ਸਾਲਾਂ 3 ਸਾਲਾਂ ਦਾ ਪਰਮਿਟ ਆ, ਇਸ ਤੋਂ ਬਾਅਦ ਅਸੀਂ ਖਾਲੀ ਕਰਾਉਣਾ।
ਲਿਖ ਲਿਖਾ ਕਰ ਲਓ ਵੀ ਅਸੀਂ ਖਾਲੀ ਕਰਨਾ ਮੁੜ ਕੇ ਬਾਅਦ ਚ।
ਲੇਖ ਲਿਖਾ ਪਹਿਲਾਂ ਜ਼ਰੂਰੀ ਆ। ਤੇ ਜੇ ਕਿਸੇ ਜ਼ਿਮੀਂਦਾਰ ਭਰਾ ਨੇ ਕੋਈ ਆਪਣੇ ਘਰ 'ਚ ਮਤਲਬ ਜੇ ਕੋਈ ਸਰੀ ਬੰਦਾ ਰੱਖਣਾ ਨਾਲ ਜ਼ਿਮੀਂਦਾਰ, ਜਿੱਦਾਂ ਲੱਖ 1.25 ਲੱਖ ਦੇ ਆਪਾਂ ਬੰਦਾ ਰੱਖਦੇ ਸਾਲ ਦਾ, ਮਤਲਬ ਨਾਲ ਸਪਰੇਆਂ ਸਪਰੂਆਂ ਕਰਨੀਆਂ, ਪੱਠੇ ਪੁੱਠੇ ਬੰਨਣੇ, ਉਹ ਬੰਦਾ ਰੱਖਣਾ ਹੀ ਪੈਂਦਾ। 40-50 ਕਿੱਲੇ ਜਿਹਦੀ ਪੈਲੀ, ਉਹ ਬੰਦਾ ਇਕੱਲਾ ਹੈ, ਦੋ ਭਰਾ ਤਿੰਨ ਭਰਾ ਨਹੀਂ ਹੁੰਦਾ, ਕਈ ਵਾਰੀ ਵਾਂਢੇ, ਕਈ ਰੱਬ ਨਾ ਕਰੇ ਕਿਤੇ ਢਿੱਲ ਮੱਠ ਹੋ ਜਾਏ, ਜਾਣਾ ਹੀ ਪੈਂਦਾ। ਇਸ ਕਰਕੇ ਸਾਡੇ ਰਿਸ਼ਤੇਦਾਰਾਂ ਨੇ ਭਈਏ ਨਾ ਰੱਖੇ ਜਿਵੇਂ ਆਪਣੇ ਭਰਾਵਾਂ ਜ਼ਿਮੀਂਦਾਰਾਂ ਭਰਾਵਾਂ ਨੇ। ਉਹ ਥੋੜ੍ਹਾ ਜਿਹਾ ਕਈ ਇਹ ਆ ਵੀ ਉਹਨਾਂ ਨੂੰ ਹੁੰਦਾ ਵੀ ਚੱਲ ਪੈਗ ਪਿਆਲਾ ਮਿਲੀ ਜਾਵੇ, ਥੋੜ੍ਹਾ ਬਹੁਤਾ ਚੱਲੀ ਜਾਵੇ, ਪਰ ਕਈ ਹੁਣ ਪੰਜੇ ਉਂਗਲਾਂ ਮੈਂ ਅੱਗੇ ਦੱਸਿਆ ਇੱਕ ਬਰਾਬਰ ਨਹੀਂ ਹੁੰਦੀ, ਆਪੋ ਆਪਣੀ ਸੋਚ ਹੁੰਦੀ ਆ। ਇਸ ਕਰਕੇ ਬੇਨਤੀ ਆ ਵੀ ਜਿਹੜਾ ਪੁਰਤਗਾਲ, ਜਰਮਨ, ਅਮਰੀਕਾ ਵਾਲੇ, ਕੈਨੇਡਾ, ਆਸਟ੍ਰੇਲੀਆ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਆ ਵੀ ਨਾ ਪ੍ਰੋਟੈਸਟ ਕਰੋ, ਕਿਉਂਕਿ ਆਪਾਂ ਵੀ ਉੱਧਰ ਗਏ ਆ, ਆਪਾਂ ਵੀ ਅਮਰੀਕਾ ਡੁਮਕੀਆਂ ਲਾ ਕੇ ਜਾਂਦੇ ਆ, ਫਿਰ ਉਹ ਅੰਗਰੇਜ਼ਾਂ ਨੇ ਕੱਲ੍ਹ ਨੂੰ ਕਹਿ ਹਾਂ ਵੀਰ ਵੇ ਅੱਲਾ।
ਬਾਰਡਰ ਪਾਰ ਕਰਨਾ ਪੈਂਦਾ ਆਪਾਂ ਨੂੰ, ਸਾਰਾ ਕੰਮ ਕਰਨਾ ਪੈਂਦਾ, ਕੀ ਨਹੀਂ ਕਰਨਾ ਪੈਂਦਾ, ਬਾਰਡਰ ਪਾਰ ਲੰਘ ਕੇ ਫਿਰ ਜਾਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ।
ਹਾਂ, ਲੰਮਾ ਵੀਰ ਨੂੰ ਵੀ ਸਾਰਾ ਪਤਾ, ਇਹਦੀ ਵੀ ਆਪਾਂ ਵਲੌਗ ਬਣਾਵਾਂਗੇ, ਟਰਾਂਸਪੋਰਟ ਜਿਹੜੀ ਪ੍ਰਾਈਵੇਟ ਉਹਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਵਾ ਰੋਡਵੇਜ਼ ਦੇ, ਇਹਦਾ ਵੀ ਵਲੌਗ ਆਪਾਂ ਬਣਾਵਾਂਗੇ। ਪਰ ਬੇਨਤੀ ਆ ਵੀ ਪੁਰਤਗਾਲ, ਜਰਮਨ ਵਾਲਾ ਵੀਰਾਂ ਨੂੰ ਨਾ ਆਪਣੇ ਪੰਜਾਬੀ ਵੀਰ ਪ੍ਰੋਟੈਸਟ ਕਰੋ, ਕਿਉਂਕਿ ਆਪਾਂ ਉੱਧਰ ਗਏ ਆ ਵਾ ਤੇ ਫਿਰ ਉੱਧਰ ਦੇ ਅੰਗਰੇਜ਼ ਆਪਾਂ ਨੂੰ ਕਹਿਣਗੇ ਮਾੜਾ। ਇਸ ਕਰਕੇ ਬੇਨਤੀ ਆ, ਸਾਡੀ ਬੇਨਤੀ ਆ ਵੀ ਪੰਜਾਬੀ ਵੀਰੋ, ਚਲੋ ਮੰਨਦੇ ਗਲਤੀਆਂ ਹੋ ਜਾਂਦੀਆਂ ਵਾ, ਗਲਤੀ ਸੁਧਾਰ ਵੀ ਉਹਨੂੰ ਤਾਂ ਹੁਣ ਉਮਰ ਕੈਦ ਜਾਂ ਫਾਂਸੀ ਹੋ ਗਈ, ਗੱਲ ਖਤਮ ਹੋ ਗਈ, ਮਿੱਟੀ ਪਾਓ ਜੋ ਹੋ ਗਿਆ ਵਾ, ਕਿਉਂਕਿ ਆਪਣਾ ਨਹੀਂ ਸਰਦਾ, ਧੱਕਾ ਨਹੀਂ ਕਰਨਾ ਚਾਹੀਦਾ।
ਚੱਲ ਚਲੀਏ। ਵਾਹਿਗੁਰੂ ਜੀ ਕਾ ਖਾਲਸਾ। ਧੱਕਾ ਨਹੀਂ ਕਰਨਾ ਚਾਹੀਦਾ,
ਇਸ ਕਰਕੇ ਇੱਕ ਬੰਦੇ ਦੀ ਗਲਤੀ ਆਪਾਂ ਹਜ਼ਾਰਾਂ ਬੰਦੇ ਨਹੀਂ ਦੇ ਸਕਦੇ।
ਧੱਕਾ।
ਇਸ ਕਰਕੇ ਸਾਡੀ ਬੇਨਤੀ ਆ ਵੀ ਕੋਈ ਗਲਤੀ ਸ਼ਲਤੀ ਮਾਫ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।